ਹਲੀ ਪਬਲਿਕ ਲਾਈਵ ਜੀ ਸਾਡੀ ਇੱਕ ਢਿੰਗ ਹੋਈ ਆ ਜਿੱਤੇ ਵੀ ਸਾਂਝੀ ਐਕਸ਼ਨ ਕਮੇਟੀ ਬੈਠੀ ਤੇ ਇੱਕ ਇਦਾਦ ਸਟੇਟ ਵਰਕਰ ਜੂਨੀਅਨ ਉਹ ਵੀ ਬੈਠੀ ਸੀ ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਜੀ ਉੱਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪ੍ਰੈਸ ਨੋਟ ਤੇ ਹੋਈ ਜਿਹੜੇ ਦੂਜੀ ਜਥੇ ਬੰਦੀਆਂ ਨੇ ਉੱਤੇ ਵਿਚਾਰ ਚਰਚਾ ਹੋਈ ਆ ਤੇ ਟ੍ਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟ੍ਰਾਂਸਪੋਰਟ ਦੇ ਵਿਭਾਗ ਦੇ ਉਹ ਕਹਿੰਦਾ 10 ਦਿਨ ਵੀ ਬੰਦ ਕਰ ਲਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਪਰੋਂ ਕਿਤੇ ਨਾ ਕਿਤੇ ਜਾਣਗੇ ਉਹ ਕਿੰਨਾਂ ਬੰਤਾ ਕਰਨਗੇ ਤੇ ਇਸ ਤੁਹਾਨੂੰ ਤਾਂ ਪਤਾ ਹੀ ਹੈ ਤੁਹਾਡੇ ਮੱਦੇਮਈ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾ ਆਪਣੀਆਂ ਮਨਾਉਂਦਿਆਂ ਕਹਿੰਦਿਆਂ ਘੁੰਦਿਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਯਾਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ ਤੁਸੀਂ ਸਾਡੀਆਂ ਦਾੜੀਆਂ ਲਵੇ ਦੇ ਤੇ ਸਾਰੇ ਜਿੱਤੇ ਰੰਗੀ ਕਾਲੇ ਰੰਗ ਕੀਤੇ ਹੋਣਗੇ ਹੁਣ ਤੇ ਵੈਸੇ ਹੀ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ ਸੱਤਾ ਜਦ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਸਿਹਧਾਰ ਤੇ ਜੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀ ਜਾਣਗੀਆਂ ਤੇ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਅਜੇ ਤੱਕ ਵੇਖੋ ਜੀ ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪਿੰਨਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ ਅਜੇ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾਗਾ ਜਿਹੜੇ ਮੁਲਾਜ਼ਮ ਕੀਤੇ ਆ ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਉਹ ਸਿਰਫ ਤੋਂ ਸਿਰਫ 58 ਸਾਲ ਤੱਕ ਦੀ ਪਾਲਿਸੀ ਬਣਾਈ ਆ ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਬ ਨਹੀਂ ਕੋ ਪਤਾ ਨਹੀਂ ਕੋ ਕੁਛ ਨਹੀਂ ਆ ਸਿਰਫ 52 ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾਂ ਕੋ ਪੈਨਸ਼ਨਾਂ ਤੇ ਆਪਣੇ ਘਰ ਜਾਓ ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਆ ਪੱਛਮੀ ਮੰਗਾ ਅੱਜ ਤੱਕ ਪਤਾ ਜਾਂਦਾ ਮੰਗਾ ਸਾ ਸਾਡੀ ਪੁਰਾਣੀ ਨਹੀਂ ਨੇ ਜੋ ਆਉਂਦੇ ਪਰਤੀਆਂ 14 ਸਾਲ ਹੋ ਗਏ ਸਰ ਤੇ ਸਰਵਿਸ ਰੂਲੀ ਲੱਗੂ ਏ ਤੇ ਅਸੀਂ ਚਾਹੁੰਦੇ ਆ ਕਿ ਸਾਤੇ ਸਰਵਿਸ ਰੂਲੀ ਲੱਗੇ ਬਣੇ ਉਹ ਅੰਦਰ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ ਜਿਹੜੇ ਕਾਫੀ ਸਾਥ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ ਦੇ ਨੇ ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟਸੋਰਸ ਤੇ ਨੇ ਉਹਨਾਂ ਨੂੰ ਕੰਟਰੈਕਟ ਦਿੱਤਾ ਜਾਵੇ ਇਹੋ ਸਾਡੀਆਂ ਜਿਹੜੀਆਂ ਬੇਸੀ ਤਿੰਨ ਮੰਗਾਂ ਸੀਗੀਆਂ ਚੌਥੀ ਮੰਗ ਚ ਸਾਡੀ ਜਿਹੜੇ ਬੱਸਾਂ ਨੇ ਉਹ 10000 ਰੁਪਏ ਆ ਜਾਣ ਕਿਉਂਕਿ ਬੱਸਾਂ ਦੇ ਘਾਟ ਹੋਰ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡਿਆਂ ਦਾ ਆ ਨਹੀਂ ਰਿਹਾ ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ ਪ੍ਰੈਸ ਕਰਦੋਂ ਸਾਨੂੰ ਬਹੁਤ ਮਿਹਰਸੀ ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾ ਸਿਲਦੇ ਸੀਗੀ ਮੁਲਾਜ਼ਮਾ ਨਹੀਂ ਬਣਾਈ ਸੀ ਇਹਨੂੰ ਪਰ ਜੇ ਆ ਕੇ ਕਿਸੇ ਵੀ ਮੰਗ ਤੇ ਖਰੇ ਨਹੀਂ ਉਤਰੇ ਹੁਣ ਜਿਹੜੀ ਪਾਲਸੀ ਲੈ ਕੇ ਆਏ ਨੇ ਉਸ ਪਾਲਸੀ ਦੇ ਵਿੱਚ ਸਿਰਫ 58 ਸਾਲ ਦੀ ਨੌਕਰੀ ਜਿਹੜੀ ਆ ਉਹ ਇਹ ਕਹਿ ਰਹੇ ਕਿ 58 ਸਾਲ ਦੀ ਨੌਕਰੀ ਕਰ ਸਕਦੇ ਜੀ ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ ਕੋਈ ਸਰਵਿਸ ਰੂਲ ਨਹੀਂ ਲਾਗੂ ਹੋਏਗਾ ਤੁਹਾਡੇ ਉੱਤੇ ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ ਜਦੋਂ ਡਰਾਈਵਰ ਦੀ ਤਨਖਾਹ 30000 ਹੋ ਜਾਏਗੀ ਫਿਰ ਉਹ ਜਿਹੜਾ ਇੰਕ੍ਰੀਮੈਂਟ ਸਾਡਾ ਉਹ 3% ਹੋ ਜਾਏਗਾ ਤੇ ਜਦੋਂ ਕਰੰਟਰੀ ਤਨਖਾਹ 25000 ਹੋਗੀ ਤੇ 3% ਇੰਕ੍ਰੀਮੈਂਟ ਦੇ ਲਈ ਜਿਹੜਾ ਸਾਨੂੰ ਹੁਣ ਸਾਲ ਦਾ 5% ਮੰਨਿਆ ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਬਰੁਚ ਅ ਜਿਹੜਾ ਅਸੀਂ ਲੈਟਰ ਪੜ੍ਹਦੇ ਤਾਂ ਉਹ ਤੇ ਇਹਨਾਂ ਵਿਚਾਰੀ ਨਹੀਂ ਕੀਤੀ ਹੈਗੀ ਇਸ ਕਰਕੇ 58 ਸਾਨੂੰ ਕਿਰਪਾ ਕਰਕੇ ਕਰਨਾ ਜਦੋਂ ਸਭ ਤੋਂ ਸਭ ਸਰੂਲੀ ਲੱਗੂਣੀ ਹੈਗੀ ਤੇ ਮੰਗਾ ਸੇ ਮੋਹ ਨੇ ਜੋ ਪਿਛਲੇ 14-15 ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ